ਹੋਣੀ ਧਰਤ ਪੰਜਾਬ ਦੀ ਪੈਲਾਂ ਨੂੰ ਦੇਖ ਰਹੇ ਰੱਬ ਵਾਗੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੈਂ ਤੁਹਾਡਾ ਦੋਸਤ ਨੰਬਰਦਾਰ ਕਰਮਜੀਤ ਸਿੰਘ ਰੰਗੀਆਂ ਅੱਜ ਅਸੀਂ ਇੱਥੇ ਹੀੜੀਕੇ ਪਿੰਡ ਬਾਬਾ ਸਿੱਧਪੂਰੀ ਜੀ ਦੇ ਸਥਾਨ ਤੇ ਆਏ ਹੋਏ ਸੀ ਇੱਥੇ ਪਿੰਡ ਹੀੜੀਕੇ ਦੀ ਗ੍ਰਾਮ ਪੰਚਾਇਤ ਅਤੇ ਲੋਕ ਭਲਾਈ ਦਾ ਸੁਨੇਹਾ ਅਖਬਾਰ ਦੇ ਸਹਿਯੋਗ ਦੇ ਨਾਲ ਅੱਜ ਲਾ ਫ੍ਰੀ ਮੈਡੀਕਲ ਕੈਂਪ ਅਤੇ ਖੂਨਦਾਨ ਕੈਂਪ ਲਗਾਇਆ ਗਿਆ ਹੈ ਜਿੱਥੇ ਕਿ ਬੀ ਐਮ ਸੀ ਸੁਪਰ ਸਪੈਸ਼ਲਿਟੀ ਹਸਪਤਾਲ ਬਰਨਾਲਾ ਦੇ ਮਾਹਰ ਡਾਕਟਰਾਂ ਦੀ ਟੀਮ ਜਿਵੇਂ ਹੱਡੀਆਂ ਦੇ ਮਾਹਰ ਡਾਕਟਰ ਤਸਾਰ ਸਿੰਘਲਾ ਜੀ ਨੱਕ ਕੰਨ ਗਲੇ ਦੇ ਮਾਹਰ ਡਾਕਟਰ ਵੀ ਪਹੁੰਚੇ ਹਨ ਲੇਡੀਜ਼ ਡਾਕਟਰ ਇਹ ਜਨਰਲ ਬਿਮਾਰੀਆਂ ਦੇ ਮਾਹਰ ਡਾਕਟਰ ਡਾਕਟਰ ਜਸਵਿੰਦਰ ਕੌਰ ਵੀ ਉੱਥੇ ਹੋਏ ਹਨ ਸ਼ਸ਼ੀ ਕਾਉ ਜੀ ਐਲਵੇਸ ਮੇਰੇ ਚੈਨਲ ਦੇ ਦੇ ਤਮਾਮ ਦਰਸ਼ਕਾਂ ਦਾ ਮੈਂ ਮਾਨਸਿਕ ਤੌਰ ਤੇ ਸਵਾਗਤ ਕਰਦੀ ਆਂ ਆਈ ਹੋਪ ਕਿ ਸਾਰੇ ਠੀਕ ਠਾਕ ਹੋਵੋਗੇ ਅਸੀਂ ਅੱਜ ਕੇ ਪਿੰਡ ਦੇ ਵਿੱਚ ਪਹੁੰਚੇ ਹੋਇਆ ਜਿੱਥੇ ਕਿ ਜਿੱਥੇ ਕਿ ਆਦਾਰਾ ਲੋਕ ਭਲਾਈ ਦਾ ਸਨੇਹਾ ਪੰਜਾਬੀ ਅਖਬਾਰ ਵੱਲੋਂ ਅਤੇ ਗ੍ਰਾਮ ਪੰਚਾਇਤ ਪਿੰਡ ਕੇ ਦੀ ਗ੍ਰਾਮ ਪੰਚਾਇਤ ਵੱਲੋਂ ਤੇ ਸਹਿਯੋਗ ਨੇ ਨਾਲ ਜਿਹੜਾ ਪਹਿਲਾ ਖੂਨਦਾਨ ਕੈਂਪ ਤੇ ਚੈੱਕਅਪ ਕੈਂਪ ਜਿਹੜਾ ਲਗਾਇਆ ਗਿਆ ਹੈ ਸਿੱਧ ਕੋਈ ਦੇ ਵਿੱਚ ਤੇ ਆਪਾਂ ਪ੍ਰਬੰਧਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਜਿਹੜੀ ਇੱਥੇ ਬੀਐਮਸੀ ਹਸਪੀਟਲ ਦੀ ਟੀਮ ਪਹੁੰਚੀ ਆ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜੁੜੇ ਰਹੋ ਫੈਨਲ ਦੇ ਨਾਲ ਕੈਂਪ ਦੇ ਵਿੱਚ ਜਿਨ੍ਹਾਂ ਵੱਲੋਂ ਖੂਨਦਾਨ ਕੀਤਾ ਗਿਆ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਮੇਰੇ ਨਾਲ ਮੌਜੂਦ ਨੇ ਸ਼ਸ਼ੀਕਲ ਜੀ ਸਤਿ ਸ੍ਰੀ ਅਕਾਲ ਜੀ ਅੱਜ ਤੁਸੀਂ ਖੂਨਦਾਨ ਕੀਤਾ ਕਿ ਮੈਨੂੰ ਤਾਂ ਲੱਗ ਰਿਹਾ ਬਹੁਤ ਵਧੀਆ ਲੱਗਿਆ ਜੀ ਇਹਨਾਂ ਦਾ ਬਲਵਿੰਦਰ ਸਿੰਘ ਪਾਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਉਸ ਤੋਂ ਬਾਅਦ ਇਹ ਜਿਹੜੀ ਪੰਚਾਇਤ ਦਾ ਜਿਨ੍ਹਾਂ ਨੇ ਪਹਿਲੀ ਵਾਰੀ ਕੈਂਪ ਲਵਾਇਆ ਬਹੁਤ ਵਧੀਆ ਧੰਨਵਾਦ ਇਹਨਾਂ ਦਾ ਬਹੁਤ ਬੜੀ ਹਮਦਰਦੀ ਪਹਿਲਾਂ ਵੀ ਕਦੇ ਖੂਨਦਾਨ ਕੀਤਾ ਜਾਂ ਫਾਸਟਵਾਕ ਕੀਤਾ ਫਾਸਟਵਾਕ ਕੀਤਾ ਹਾਂਜੀ ਕੋਈ ਵੀਕਨੈਸ ਤਾਂ ਨਹੀਂ ਹੋ ਰਹੀ ਨਹੀਂ ਕੋਈ ਨਹੀਂ ਚੰਗਾ ਕੀਤਾ ਗਿਆ ਉਹਨਾਂ ਪ੍ਰਬੰਧਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਬਹੁਤ ਬਹੁਤ ਧੰਨਵਾਦ ਸੋ ਡੀਐਮਸੀ ਹਸਪੀਟਲ ਦੀ ਡਾਕਟਰਾਂ ਦੀ ਟੀਮ ਪਹੁੰਚੀ ਹੋਈ ਹੈ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ BMC ਹਸਪਤਾਲ ਦੀ ਡਾਕਟਰ ਦੀ ਜਿਹੜੀ ਟੀਮ ਇੱਥੇ ਪਹੁੰਚੀ ਹੋਈ ਹੈ ਗੱਲਬਾਤ ਕਰਾਂਗੇ ਸ਼ਸ਼ੀ ਗਰ ਸਰ ਕੀ ਨਾਮ ਆ ਸਰ ਮੇਰੇ ਨਾਮ ਦੀ ਡਾਕਟਰ ਕੁਸਾਰ ਸਿੰਧਾ ਮੈਂ BMC ਹਸਪਤਾਲ ਵਿੱਚ ਐਜ਼ ਅ ਹੱਡੀਆਂ ਟੋੜਾ ਦੇ ਬਾਹਰ ਦੇ ਤੌਰ ਤੇ ਕੰਮ ਕਰ ਰਿਹਾ ਤੇ ਅਸੀਂ ਉੱਥੇ ਹਰ ਤਰ੍ਹਾਂ ਦੀ ਮਾਡਰਨ ਸਹੂਲਤਾਂ ਪ੍ਰੋਵਾਈਡ ਕਰਦੇ ਹਾਂ BMC ਹਸਪਤਾਲ ਦੇ ਵਿੱਚ ਜੋ ਕਿ ਬਰਨਾਲੇ ਪਹਿਲਾਂ ਨਹੀਂ ਸੀਗੀ ਹਰ ਤਰ੍ਹਾਂ ਦੇ ਜੋੜ ਬਦਲਣ ਦੀ ਸਹੂਲਤਾਂ ਢੋਡੇ ਬਦਲਣ ਦੀ ਢੋਡੇ ਬਦਲਣ ਦੀ ਟੋਡੇ ਬਦਲਣ ਦੀ ਤੇ ਸਪੋਰਟਸ ਮੈਡੀਸਨ ਦੀ ਖਾਸ ਕਰਕੇ ਜਿਵੇਂ ਦੁਰਦੀਨ ਨਾਲ ਜੋੜਾਂ ਦੇ ਆਪਰੇਸ਼ਨ ਜਿਹੜੇ ਲਿਗਾਮੈਂਟ ਦੀ ਸਰਜਰੀ ਮੋਢੇ ਦੇ ਗੋਡੇ ਦੇ ਜਿਹੜੇ ਕੀ ਅੱਜ ਤੋਂ ਕੁਝ ਸਾਲ ਪਹਿਲਾਂ 6 ਮਹੀਨੇ ਪਹਿਲਾਂ ਸਾਲ ਪਹਿਲਾਂ ਲੋਕਾਂ ਨੂੰ ਲੁਧਿਆਣੇ ਬਤੁੰਦੇ ਆ ਪਟਿਆਲੇ ਜਾ ਕੇ ਕਰਵਾਣੇ ਪੈਂਦੇ ਸੀ ਉਹ ਸਾਰੀ ਸੁਵਿਧਾ ਅਸੀਂ ਇੱਥੇ ਲੈ ਕੇ ਆਏ ਆ ਜੀ ਤੇ ਅੱਜ ਅਸੀਂ ਇੱਥੇ ਕੈਂਪ ਲਗਾਇਆ ਹੈ ਮੈਡੀਕ ਪਿੰਡ ਦੇ ਤੇ ਲੋਕਾਂ ਦੀ ਭਲਾਈ ਲਈ ਉਹਨਾਂ ਨੂੰ ਫ੍ਰੀ ਦਵਾਈਆਂ ਮੁੱਛ ਚੈੱਕਅਪ ਸਾਰਾ ਕੋਈ ਕਰਦੇ ਤੇ ਹੁਣ ਤੱਕ ਕਿੰਨੇ ਕ ਪੇਸ਼ੈਂਟ ਨੇ ਜਿਹੜੇ ਪਹੁੰਚ ਚੁੱਕੇ ਹੋਂ ਤੱਕ ਮੈਂ ਤਾਂ ਜੀ ਗਿਣੇ ਹੀ ਨਹੀਂ ਹੈਗੇ 200 250 ਪੇਸ਼ੇਂਡਾ ਹੋ ਗਿਆ ਹੁਣ ਅਜੇ ਤੇ ਸਾਰਿਆਂ ਨੂੰ ਅਸੀਂ ਦੇਖਿਆ ਹੋਂ ਤੱਕ ਸਾਰਿਆਂ ਨੂੰ ਮੈਡੀਸਿਨਸ ਪ੍ਰੋਵਾਈਡ ਕੀਤੀ ਹੈ ਕਿਦਾਂ ਦਾ ਲੱਗਿਆ ਉਪਰਾਲਾ ਜਿਹੜੇ ਪ੍ਰਬੰਧਕਾਂ ਵੱਲੋਂ ਇੱਕ ਖੂਨਦਾਨ ਕੈਂਪ ਲਗਵਾਇਆ ਗਿਆ ਚੈੱਕਅਪ ਕੈਂਪ ਲਗਵਾਇਆ ਗਿਆ ਤੇ ਪਿੰਡ ਦਾ ਸਹਿਯੋਗ ਕਿੰਨਾ ਕੁ ਮਿਲ ਲਿਆ ਉਪਰਾਲਾ ਬਹੁਤ ਵਧੀਆ ਹੈਗਾ ਜੀ ਬਹੁਤ ਵਧੀਆ ਅਰੇਂਜਮੈਂਟ ਕੀਤੀ ਹੋਈ ਹੈ ਪਿੰਡ ਦੀ ਸਰਪੰਚ ਵੱਲੋਂ ਅਸੀਂ ਛਾਨੋਂ ਬਹੁਤ ਖੁਸ਼ੀ ਹੋਈ ਹੈ ਕਿ ਸਪੈਸ਼ਲੀ ਲੋਕਾਂ ਲਈ ਬਹੁਤ ਜ਼ਿਆਦਾ ਸੁਵਿਧਾ ਹੈਗੀ ਹੈ ਜਿਹੜੇ ਇੱਥੇ ਈਨੀ ਤੁਕ ਦੇ ਵਿੱਚ ਚੱਲ ਕੇ ਆ ਰਹੇ ਨੇ ਤੇ ਅ ਅਸੀਂ ਉਮੀਦ ਕਰਦੇ ਆਂ ਵੀ ਅਸੀਂ ਪਿੰਡ ਵਾਲਿਆਂ ਦੀ ਸਰਪੰਚ ਦੀ ਸਰਪੰਚ ਮੈਡਮ ਦੀ ਤੇ ਬਾਕੀ ਜਿਹੜੇ ਅ ਸਾਰੇ ਹੈਗੇ ਉਹਨਾਂ ਦੀ ਉਮੀਦਾਂ ਦੇ ਖਰੇ ਉੱtre ਹੋਵਾਂਗੇ ਸਾਰੇ ਤੇ ਪਿੰਡ ਦੀ ਸੇਵਾ ਲਈ ਅਸੀਂ ਆਉਨਾਂ ਦਾ ਪੂਰਾ ਐਫਰਟ ਹੈ ਅਛਾ ਸਰ ਜਿੱਦਾਂ ਕਿ ਕੁਝ ਤਾਂ ਪੇਸ਼ੈਂਟ ਜਾਂ ਕੁਝ ਲੋਕ ਕਹਿ ਲਿਆ ਇਦਾਂ ਦੇ ਹੁੰਦੇ ਆ ਵੀ ਕਿ ਉਹ ਗਰੀਬ ਹੁੰਦੇ ਆ ਆਪਣਾ ਇਲਾਜ ਨਹੀਂ ਕਰਵਾ ਸਕਦੇ ਤੇ ਉਹ ਹਸਪੀਟਲ ਦੇ ਵਿੱਚ ਆਉਣ ਤੋਂ ਘਤਰਾਉਂਦੇ ਆ ਕਿ ਇਸੇ ਹਸਪੀਟਲ ਜਾਵਾਂਗੇ ਤਾਂ ਜਿਆਦਾ ਪੈਸਾ ਖਰਚ ਹੁੰਦਾ ਉਹਨਾਂ ਨੇ ਕੋਈ ਮੈਸੇਜ ਮੈਂ ਤਾਂ ਬਸ ਇਹੀ ਕਹਾਂਗਾ ਜੀ ਦੇਖੋ ਹਰ ਤਰ੍ਹਾਂ ਦਾ ਹਸਪੀਟਲ ਹੁੰਦਾ ਹਰ ਤਰ੍ਹਾਂ ਦੇ ਸਾਡੇ ਜਿਹੜਾ ਸਾਡਾ ਮੋਟਿਵੇ ਹੈਗਾ ਜੈਸੀ ਜੈਨੂਇਨ ਟਰੀਟਮੈਂਟ ਕਰਨਾ ਹੈ ਸਾਡੇ ਉਥੇ 14-15 ਡਾਕਟਰ ਹੈਗੇ ਆ ਹਸਪੀਟਲ ਦੇ ਵਿੱਚ ਸਾਡਾ ਮਕਸਦ ਇਹ ਹੈ ਵੀ ਜੈਨੂਅਲ ਟਰੀਟਮੈਂਟ ਕਰਨਾ ਹੈ ਬਿਨਾ ਕਿਸੇ ਲਾਲਚ ਦੇ ਟਰੀਟਮੈਂਟ ਕਰਨਾ ਹੈ ਕਿਫਾਇਤੀ ਰੇਟਾਂ ਤੇ ਤੇ ਸਹੀ ਟਰੀਟਮੈਂਟ ਕਰਨਾ ਹੈ ਦੂਜੇ ਨੰਬਰ ਤੇ ਆਮ ਬਿਮਾਰੀਆਂ ਤਾਂ ਹਰ ਕੋਈ ਹਰ ਹਸਪੀਟਲ ਹੀ ਟਰੀਟ ਕਰ ਲੈਂਦਾ ਪਰ ਜਿਹੜੀਆਂ ਵੱਡੀਆਂ ਬਿਮਾਰੀਆਂ ਜਿਨ੍ਹਾਂ ਲਈ ਅੱਜ ਤੋਂ ਕੁਝ ਸਮਾਂ ਪਹਿਲਾਂ ਬਾਹਰ ਜਾਣਾ ਪੈਂਦਾ ਸੀ ਉਹ ਜਿਹੜੀ ਚੀਜ਼ ਹੈ ਉਹ ਇਸ ਹਸਪੀਟਲ ਤੁਸੀਂ ਪ੍ਰੋਵਾਈਡ ਕਰ ਰਹੇ ਆ ਜੀ ਕੋਈ ਗਰੀਬ ਹੈ ਕੋਈ ਉਹ ਹੈ ਉਹਨਾਂ ਨੂੰ ਡਰਨ ਦੀ ਲੋੜ ਨਹੀਂ ਉਹਨਾਂ ਦੇ ਅਕੋਰਡਿੰਗ ਹੀ ਅਸੀਂ ਸਾਰਾ ਆਪਣਾ ਸਿਸਟਮ ਸੈੱਟ ਕੀਤਾ ਹੋਇਆ ਹੈ ਜੇ ਨਹੀਂ ਵੀ ਉਹ ਇਲਾਜ ਕਰਾਪਾਂਦੇ ਸਾਡੇ ਹਸਪੀਟਲ ਜਿੱਤੇ ਅਸੀਂ ਉਹਨਾਂ ਨੂੰ ਬਾਇਡੈਸ ਵਧੀਆ ਤਰੀਕੇ ਨਾਲ ਦਵਾਗੇ ਤਾਂ ਕਿ ਉਹ ਸਹੀ ਜਗ੍ਹਾ ਤੇ ਪਹੁੰਚਣ ਤੇ ਸਹੀ ਤਰੀਕੇ ਨਾਲ ਆਪਣਾ ਇਲਾਜ ਕਰਵਾ ਸਕਣ ਠੀਕ ਹੈ ਸੋ ਜਿਹੜੇ ਹੋਰ ਵੀ ਹਸਪੀਟਲ ਦੀ ਟੀਮ ਪਹੁੰਚੀ ਹੋਈ ਹੈ ਗੱਲਬਾਤ ਕਰਾਂਗੇ ਮੇਰੇ ਨਾਲ ਡਾਕਟਰ ਮੈਮ ਜਸਵਿੰਦਰ ਕੌਰ ਜੀ ਮਜੂਦ ਨੇ ਗੱਲਬਾਤ ਕਰਨਗੇ ਸਸੀ ਕਾ ਮੈਮ ਸਸੀ ਕਾ ਮੈਮ ਅੱਜ ਹੈਰੀਕੇ ਪਿੰਡੇ ਦੇ ਵਿੱਚ ਕੈਂਪ ਲਗਾਇਆ ਠੀਕ ਹੈ ਨਾ ਤੁਹਾਨੂੰ ਮੈਂ ਇਤੋਂ ਦੇ ਲੋਕਾਂ ਨੂੰ ਇਹ ਕਹਿਣਾ ਚਾਹੂੰਗੀ ਕਿ ਆਪਣੀ ਸਿਹਤ ਦਾ ਧਿਆਨ ਰੱਖਣ ਬੀਪੀ ਸ਼ੂਗਰ ਦੀ ਜੋ ਵੀ ਨਵੇਂ ਦਵਾਈਆਂ ਚੱਲ ਗਈਆਂ ਨੇ ਉਹਨਾਂ ਨੂੰ ਸਮੇਂ ਤੇ ਸਮੇਂ ਲੈਂਦੇ ਰਹਿਣ ਵਰਮੀ ਬਦਨ ਕਰਕੇ ਕੋਈ ਪਿੱਕਤਾਰੀ ਨੇ ਪਾਣੀ ਜ਼ਿਆਦਾ ਪੀਣ ਤੇ ਆਪਦਾ ਕਰੀ ਤੋਂ ਧਿਆਨ ਜੀ ਕਿੰਨਾ ਨਾ ਲੱਗਿਆ ਪ੍ਰਬੰਧਕਾਂ ਦਾ ਉਪਰਾਲਾ ਇੱਥੇ ਬਹੁਤ ਅੱਛਾ ਅਰੇਂਜਮੈਂਟ ਕਾਫੀ ਇੱਥੇ ਥੈਂਕ ਯੂ ਸਾਡੇ ਨਾਲ ਹੈੜੀਕੇ ਪਿੰਡ ਦੀ ਮਜੂਦਾ ਸਰਪੰਚ ਹਰਦੀਪ ਪੌਰ ਮਜੂਰੇ ਸਸ਼ੀਗਲ ਜੀ ਮੈਮ ਜੀ ਦਾ ਅੱਜ ਕੈਂਪ ਲਗਾਇਆ ਗਿਆ ਲੋਕਾਂ ਦਾ ਬਹੁਤ ਵਧੀਆ ਉਤਸ਼ਾਹ ਆ ਕੀ ਕਹਿਣਾ ਚਾਹੁੰਦੇ ਪਿੰਡ ਵਾਸੀ ਇਹ ਪਿੰਡ ਵਾਸੀਆਂ ਦਾ ਧੰਨਵਾਦ ਕਰਨਾ ਚਾਹਨੇ ਇਹਨਾਂ ਨੇ ਸਾਡਾ ਸਾਥ ਦਿੱਤਾ ਰਲ ਮਿਲ ਕੇ ਕੈਂਪ ਤੇ ਆਏ ਧੰਨਵਾਦ ਉਹਨਾਂ ਦਾ ਸਭ ਤੋਂ ਵਧੀਆ ਧੰਨਵਾਦ ਡਾਕਟਰ ਸਾਹਿਬਾ ਉਹਨਾਂ ਦਾ ਜਿਹੜਿਆ ਨੇ ਆ ਕੇ ਸਾਡੇ ਪਿੰਡ ਨੂੰ ਮੌਕਾ ਦਿੱਤਾ ਸੇਵਾ ਕਰਨ ਦਾ ਸਭ ਨੂੰ ਅੱਗੇ ਤੋਂ ਇਦਾਂ ਦੇ ਕੈਂਪ ਲਾਉਣ ਦਾ ਅਪਰਾਲਾ ਇਦਾਂ ਚੱਲਦਾ ਰਹੇਗਾ ਜੀ। ਹਾਂਜੀ ਸਾਡੇ ਕਿੰਨੇ ਬਹੁਤ ਸਹਿਯੋਗ ਦਿੱਤਾ ਸਾਡੇ ਨਾਲ ਗਾਹ ਤੋਂ ਕੀ ਅਪਰਾਲਾ ਕਰਦੇ ਰਵਾਂਗੇ ਕਿ ਪਿੰਡ ਵਾਸੀਆਂ ਵਧੀਆ ਤੋਂ ਵਧੀਆ ਸਹੂਤਾ ਲੈਤੀ ਹੈ। ਕੈਂਪ ਲਗਾਉਣ ਦੇ ਰਹੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮਾਤਾ ਅੱਜ ਪਿੰਡ ਦੇ ਵਿੱਚ ਕੈਂਪ ਲਗਾਇਆ ਗਿਆ ਸਰਪੰਚ ਸਾਹਿਬ ਵੱਲੋਂ ਤੇ ਅਧਾਰਾ ਲੋਕਪਾਲ ਇਸਨੇ ਆਖਾਰ ਵੱਲੋਂ ਕੀ ਕਹਿਣਾ ਚਾਹੁੰਦੇ ਹੋ? ਹਾਂਜੀ ਇਹਨਾਂ ਤੋਂ ਬਹੁਤ ਬਹੁਤ ਦਾ ਨਵਾਜ਼ਗਰ ਹੋ। ਹਮਚੋਕ ਕਰਨ ਤੇ ਜਗ੍ਹਾ ਕਰਨੇ ਨੱਬੇ ਨਾਤੀਂ। ਬਾਰੇ ਨਾ ਹੋ ਰਿਹਾ। ਇਹ ਬਹੁਤ ਵਧੀਆ ਚੱਲ ਰਿਹਾ। ਹਾਂ ਜੀ ਅਧਾਰਾ ਲੋਕ ਪ੍ਰਾਈਸ ਨਿਆਖਵਾ ਦੇ ਮੁੱਖ ਸੰਪਾਦਕ ਸਰ ਬਰਵਿੰਦਰ ਸਿੰਘ ਢਾਲੀਵਾਲ ਜੀ ਮਜੂਰ ਨੇ ਗੱਲਬਾਤ ਕਰਾਂਗੇ ਸ਼ਸ਼ੀਕਲ ਜੀ ਸਰ ਜਿਹੜਾ ਅੱਜ ਪਿੰਡ ਹੈੜੀਕੇ ਦੀ ਪੰਚਾਇਤ ਵੱਲੋਂ ਤੇ ਲੋਕ ਪ੍ਰਾਈਸ ਅਖਬਾਰ ਵੱਲੋਂ ਜਿਹੜਾ ਇਹ ਖੂਨਦਾਨ ਕੈਂਪ ਤੇ ਚੈੱਕਅਪ ਕੈਂਪ ਲਗਾਇਆ ਗਿਆ ਕੀ ਕਹਿਣਾ ਚਾਹੋਗੇ ਹਾਂ ਪਹਿਲਾਂ ਤਾਂ ਮੈਂ ਹੈੜੀਕੇ ਦੇ ਨਗਰ ਨਿਵਾਸੀ ਦਾ ਪਹਿਲ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨੀ ਵੱਡੀ ਗਿਣਤੀ ਦੇ ਵਿੱਚ ਇਸ ਕੈਂਪ ਦੇ ਵਿੱਚ ਆ ਕੇ ਮੈਂ ਇਸ ਕੈਂਪ ਨੂੰ ਕਾਮਯਾਬ ਕੀਤਾ ਹੈਗਾ। ਦੂਸਰਾ ਮੈਂ ਧੰਨਵਾਦ ਕਰਦਾ ਹਾਂ ਗਾ ਇਥੋਂ ਦੀ ਗram ਪੰਚਾਇਤ ਦੇ ਸਰਪੰਚ ਜੀ ਬੀ ਹਰਦੀਪ ਕੌਰ ਦਾ ਜਿਨ੍ਹਾਂ ਦਾ ਬਹੁਤ ਹੀ ਸੁਚੱਜੇ ਢੰਗ ਨਾਲ ਤੇ ਪੂਰੀ ਪੰਚਾਇਤ ਨੇ ਸਹਿਯੋਗ ਨੇ ਨਾਲ ਇਹ ਰੈ ਕੈਂਪ ਨੂੰ ਸਫਲ ਬਣਾਇਆ ਹੈਗਾ। ਬਹੁਤ ਸੋਹਣਾ ਅਰੇਂਜਮੈਂਟ ਸੀਗਾ ਜਿਹੜਾ ਪੰਚਾਇਤ ਵੱਲੋਂ ਕੀਤਾ ਹੈਗਾ। ਦੂਜਾ ਮੈਂ ਧੰਨਵਾਦ ਕਰਦਾ ਹਾਂ ਗਾ ਬੀ ਐਮ ਸੀ ਹਸਪੀਟਲ ਬਰਨਾਲਾ ਦਾ ਜਿਨ੍ਹਾਂ ਨੇ ਸਾਡੇ ਇੱਕ ਨਿੱਕੇ ਜਿਹੇ ਸਨੇਹ ਤੇ ਇੰਨਾ ਵੱਡਾ ਉਪਰਾਲਾ ਕੀਤਾ। ਇੱਥੇ ਤਕਰੀਬਨ 300 ਦੇ ਨੇੜੇ ਤੇੜੇ ਜਿਹੜੇ ਮਰੀਜ਼ ਨੇਗੇ ਉਹਨਾਂ ਦਾ ਚੈੱਕਅਪ ਕੀਤਾ ਗਿਆ ਤੇ ਉਹਨਾਂ ਨੂੰ ਦਵਾਈਆਂ ਨਾਲ ਜਿਹੜੀਆਂ ਉਹ ਵੀ ਫੇਰ ਦਿੱਤੀਆਂ ਗਈਆਂ ਨੇ। ਦੂਸਰਾ ਸਾਡੇ ਇੱਥੇ ਖੂਨਦਾਨ ਕੈਂਪ ਵੀ ਲਗਾਇਆ ਗਿਆ। ਖੂਨਦਾਨ ਕੈਂਪ ਦੇ ਵਿੱਚ ਵੀ ਸਾਡੀ ਮੀਤ ਤੋਂ ਜ਼ਿਆਦਾ ਜਿਹੜੇ ਡੋਨਰ ਨੇਗੇ ਉਹ ਇੱਥੇ ਪਹੁੰਚੇ ਨੇਗੇ। ਕੀ ਬਾਤ ਹੈ। ਉਹਨਾਂ ਨੇ ਮਤਲਬ ਇੱਥੇ ਆ ਕੇ ਖੂਨਦਾਨ ਕੀਤਾ। ਹਾਲਾਂਕਿ ਸਾਡੇ ਨੇੜੇ ਤੇੜੇ ਸ਼ੇਰਪੁਰ ਜਿਵੇਂ ਹੋਰ ਪਿੰਡਾਂ ਦੇ ਵਿੱਚ ਅੱਜ ਖੂਨਦਾਨ ਕੈਂਪ ਲੱਗੇ ਹੋਏ ਸੀ। ਉਹਨਾਂ ਨੂੰ ਵੀ ਹਟ ਕੇ ਜਿਹੜੇ ਸਾਡੇ ਇੱਥੇ ਖੂਨ ਪਹਿਲੇ ਖੂਨਦਾਨ ਕੈਂਪ ਨੂੰ ਅਸੀਂ ਕੰਮ ਜਾ ਰਹੇ ਹਾਂ। ਤੇ ਅੱਗੇ ਤੋਂ ਵੀ ਉਮੀਦ ਕਰਦੇ ਆਂ ਵੀ ਸਾਡੇ ਨਾਲ ਜਿਹੜੇ ਇਥੋਂ ਦੇ ਲੋਕ ਨੇ ਉਹ ਕਿਸੇ ਤਰ੍ਹਾਂ ਜੁੜੇ ਰਹਿਣਗੇ ਤੇ ਸਭ ਤੋਂ ਵੱਡੀ ਗੱਲ ਆ ਵੀ ਅਸੀਂ ಗ್ರಾಮ ਪੰਚਾਇਤ ਵੱਲੋਂ ਬਹੁਤ ਵਧੀਆ ਸਹਿਯੋਗ ਮਿਲਿਆ ਇਹਨਾਂ ਦੇ ਮੁਤਾਬਕ ਅਸੀਂ ਜਿਹੜਾ ਅਗਲਾ ਅਪਰਾਹਲਾ ਹਰ ਇੱਕ ਸਾਲ ਜਿਹੜੇ ਇਹੋ ਜਿਹੇ ਕੈਂਪ ਨੇਗੇ ਉਹ ਲਗਾਇਆ ਕਰਾਂਗੇ ਤੇ ਸਾਨੂੰ ਉਮੀਦ ਆ ਵੀ ਜਿਹੜੇ ਲੋਕ ਨੇ ਉਹ ਸਾਡੇ ਨਾਲ ਇਸ ਬਾਤ ਚੜ ਕੇ ਪੂਰਾ ਹਿੱਸਾ ਲੈਣਗੇ ਚਲ ਜਿੱਦਾਂ ਕਿ ਫਸਟ ਕੈਂਪ ਸੀਗਾ ਤੁਹਾਡਾ ਲੋਕਾਂ ਦਾ ਸਹਿਯੋਗ ਇੰਨਾ ਰਿਹਾ ਤੇ ਅੱਗੇ ਤੋਂ ਉਮੀਦ ਕਿੰਨੀ ਕਰਦੇ ਹੋ ਕਿ ਮਤਲਬ ਮਹੀਨੇ ਬਾਅਦ ਚਾਹੇ ਸਾਲ ਬਾਅਦ ਕੈਂਪ ਲਗਾਇਆ ਕਰੀਂ ਅ ਜੀ ਜੀ ਉਸੇ ਇਹ ਹੈ ਵੀ ਸਾਡਾ ਆਪੀ 6 ਮਹੀਨਿਆਂ ਬਾਅਦ ਇੱਕ ਕੈਂਪ ਜ਼ਰੂਰ ਲਾਇਆ ਕਰੀਏ ਜਿਵੇਂ ਮੈਡੀਕਲ ਚੈੱਕਅਪ ਕੈਂਪ ਹੋਵੇ ਉਸ ਤੋਂ ਬਾਅਦ ਅੱਖਾਂ ਦਾ ਕੈਂਪ ਹੋਵੇ ਮੱਖ-ਮੱਖ ਬਿਮਾਰੀਆਂ ਦੇ ਜਿਹੜੇ ਕੈਂਪ ਨੇ ਜੀ ਉਹਨਾਂ ਲਗਾਇਆ ਕਰੀਏ ਕਿ ਤਾਂ ਜੋ ਜਿਹੜੇ ਲੋੜਵੰਦ ਲੋਕ ਨੇਗੇ ਜਿਹੜੇ ਕਿਤੇ ਦੂਰਦਰੇਡੇ ਨਹੀਂ ਜਾ ਸਕਦੇ ਜਾਂ ਪੈਸੇ ਬਖੋਂ ਉਹਦਾ ਕੋਈ ਇਲਾਜ ਨਹੀਂ ਕਰਾ ਸਕਦੇ ਉਹਨਾਂ ਦਾ ਜਿਹੜਾ ਇਲਾਜ ਹੈਗਾ ਵੀ ਉਹ ਹੋ ਸਕੇ ਉਹ ਆਪਣੇ ਘਰੇ ਪੈ ਕੇ ਆਪਦੀ ਬਿਮਾਰੀ ਦੇ ਨਾਲ ਨਾ ਜੋੜਣ ਲਾਸਟ ਵਿੱਚ ਪਿੰਡ ਵਾਸੀਆਂ ਨੂੰ ਕੀ ਮੈਸੇਜ ਦੇਣਾ ਦੋਸਤੋ ਮੈਸੇਜ ਤਾਂ ਜੀ ਕੋਈ ਗੱਲ ਨਹੀਂ ਦੇਣਾ ਬਸ ਇੰਨਾ ਹੀ ਆ ਵੀ ਉਹਨਾਂ ਨੇ ਜਿਹੜੀ ਅੱਜ ਸਾਡੇ ਇਸ ਕੈਂਪ ਦੀ ਬੰਦ ਚੜ੍ਹ ਕੇ ਹਿੱਸਾ ਲਿਆਗਾ ਸਾਡੇ ਤਿੰਨਾਂ ਗਵਾਰਾਂ ਦੇ ਵਿੱਚੋਂ ਲੋਕ ਨੇ ਜਿਹੜੇ ਉਹ ਪਹੁੰਚੇ ਨੇਗੇ ਤੇ ਉਹਨਾਂ ਦਾ ਮੈਂ ਤਹਿਤੋਂ ਧੰਨਵਾਦ ਕਰਦਾ ਗ੍ਰਾਮ ਪੰਚਾਇਤ ਹੀੜੀਕੇ ਵੱਲੋਂ ਤੇ ਲੋਕਪਾਲਿਕਾ ਸੁਨਿਆਖਵਾਰ ਵੱਲੋਂ ਜਿਨ੍ਹਾਂ ਨੇ ਇੰਨੀ ਵੱਡੀ ਗਿਣਤੀ ਦੇ ਵਿੱਚ ਆ ਕੇ ਸਾਡਾ ਇਥੇ ਹੌਸਲਾ ਵਧਾਈ ਦਿੱਤੀ ਸੋ ਅੱਜ ਅਸੀਂ ਸਾਡੇ ਨਾਲ ਲੋਕ ਪ੍ਰੈਸ ਨੇ ਅਖਬਾਰ ਦੇ ਮੁੱਖ ਸੰਪਾਦਕ ਅਕਬਰ ਬਿੰਦਰਾ ਸਿੰਘ ਜੀ ਟਾਲੀ ਵਾਲ ਤੇ ਉਹਨਾਂ ਦੇ ਨਾਲ ਸੀ ਗ੍ਰਾਮ ਪੰਚਾਇਤ ਤੇ ਉਹਨਾਂ ਦਾ ਕਹਿਣਾ ਹੈ ਕਿ ਪਿੰਡ ਵਾਸੀਆਂ ਦੇ ਜਿਹੜਾ ਸਹਿਯੋਗ ਆ ਉਹ ਤੁਹਾਨੂੰ ਬਹੁਤ ਵਧੀਆ ਮਿਲਿਆ ਤੇ ਅੱਗੇ ਤੋਂ ਉਮੀਦ ਕਰਦੇ ਕਿ ਇਸੇ ਤਰ੍ਹਾਂ ਅਸੀਂ ਕੈਂਪ ਲਗਾਉਂਦੇ ਰਹੀਏ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ ਧੰਨਵਾਦ ਸ਼ਸ਼ਿਕਾ